ਇਹਨੂੰ ਕੱਟੋ ਵੇ, ਬਸ ਰਹਿਣ ਦੇ, ਤੂੰ ਕਰ ਆ ਜਾ। ਰਹਿੰਦੇ ਰਹਿੰਦੇ ਮੈਂ ਨਹੀਂ ਕਿਦਾ ਦਫਾ ਹੋ ਇਹਨੂੰ ਆਏ ਜਿਹਨੂੰ ਜਦੋਂ ਗੱਲ ਸਮਝਦੇ ਨਹੀਂ ਪਤਾ ਨਹੀਂ ਲੱਗਦਾ ਕੀ ਹੋਇਆ ਪਿਆ, ਕੀ ਹੋ ਗਿਆ, ਕੀ ਹੋ ਗਿਆ। ਇਹ ਤਾਂ ਐਂ ਜਿਹਾ ਰੱਟਾ ਲਾ ਲੈਂਦਾ ਕਿ ਉਹੀ ਗੱਲ ਬੋਲਣੀ ਆ, ਬਸ ਉਹੀ ਗੱਲ ਬੋਲਣੀ, ਤੂੰ ਨਹੀਂ ਕਾਮਯਾਬ ਹੁੰਦਾ, ਬਸ ਆ ਜਾ।
ਬਾਈ ਹੈਲੋ ਬਾਈ, ਤੂੰ ਉਲਝਦਾ ਕਾਹਤੋਂ ਆਂਗਾ?
ਇਹ ਵੀ ਕਿਸੇ ਨੂੰ ਉਹ ਹੁੰਦਾ। ਉਲਝਿਆ ਕਾਹਤੋਂ ਹੀ ਜਾਣ ਜਾਣ ਕੇ ਕਰੀ ਜਾਂਦਾ ਭੈਣੇ ਗੱਲ। ਇਹਦਾ ਦਿਮਾਗ ਦੱਸਾਂ ਕਿੱਥੇ ਆ? ਇਹਦਾ ਦਿਮਾਗ ਕਿਸੇ ਹੋਰ ਪਾਸੇ ਆ।
ਦੇਖ ਬਾਈ, ਨਾਲ ਤਾਂ ਤੂੰ ਸਾਡੀ ਕੁੱਤੇ ਪਕਾਈ ਕਰਾਉਣਾ, ਨਾਲੇ ਕਰਾਉਣਾ ਤੂੰ ਆਪਦੀ। ਹਾਂ, ਨਾਲੇ ਉਹ ਦੇਖ ਲਾ, ਉਹ ਵਿਚਾਰੀ ਬੈਠੀ ਸਿਆਣੀ ਬਿਆਣੀ, ਉਹਦਾ ਟਾਈਮ ਵੇਸਟ ਹੁੰਦਾ।
ਜੱਟ ਐ ਹੁੰਦਾ,
ਕੱਲ ਕਿੰਨੀ ਪਕਾਈ।
ਉਹ ਹੈ
ਮੰਨ ਲਾ ਵੀ ਇੱਕ ਬੰਦਾ ਹਨਾ ਪੰਜ।
ਤੂੰ ਬਣ ਵੀਡੀਓ ਨਹੀਂ ਬਣਨੀ ਜਦੋਂ ਇਹ ਕਹਿੰਦਾ ਕਾਮਯਾਬ ਨਹੀਂ।
ਜਿੰਦਰਾ ਬਣਾ ਫਿਰ।
ਚੱਲ ਫੇਰ ਇਹ ਆਖੂਗਾ ਯਾਰ।
ਨਾ ਨਾ ਨਾ, ਆਖੀ ਜਾਣ ਦੇ ਆਪਾਂ ਫਿਰ ਇਹ ਤੋਂ ਕੀ ਕਰਾਉਣਾ ਜਦੋਂ ਬੰਦਾ ਗੱਲ ਹੀ ਨਹੀਂ ਸਮਝਦਾ ਵੀ ਕੀ ਐ ਥੋੜੇ ਨਾ ਐ ਤਾਂ ਸਾਰਾ ਦਿਨ ਵੀ ਇੱਕ ਤਾਂ ਆਪਣਾ ਊਂ ਨੀ ਆਪਾਂ ਉਹ ਉੱਤੋਂ ਬੰਦੇ ਨਹੀਂ ਚੱਜਦੇ,
ਅਖੇ ਕੌਂ ਕਾਣੀ ਸੀ, ਦੂਜਾ ਕਾਣ ਪੈ ਗਿਆ।
ਇਹ ਮਾਰਤੀ, ਮੈਂ ਡਿਲੀਟ ਮਾਰਤੀ ਫਿਰ।
ਦੂਜਾ ਕਣ ਪੈ ਗਿਆ।
ਆਪਾਂ ਤਾਂ ਬੰਦੇ ਆਪ ਹੀ ਨਹੀਂ ਚੱਜਦੇ।
ਲੈ ਛੱਡੀ ਬਈ।
ਹੋਰ ਕੀ ਹੈ ਚੱਲ ਤੂੰ ਸਾਰੀਆਂ ਗਾਈਆਂ ਹੋ
ਬੰਦੇ ਤਾਂ ਮਾਂ ਚੱਜਦੇ ਨੇ ਇਹੀ ਥੋੜਾ।
ਉਹਨੇ ਸਾਰੀ ਵੀਡੀਓ ਸੀ ਡਿਲੀਟ ਕਰਤੇ।
ਗਈਆਂ।
ਇੱਕ ਤਾਂ ਭਾਈ ਮੇਰੀ ਗੱਲ ਸੁਣ, ਗੁੱਸਾ ਨਾ ਕਰੀ ਤੂੰ।
ਹਾਏ ਓਏ, ਉਹ ਕਾਹਤੋਂ ਤੇਰਾ ਤਾਂ ਦਿਮਾਗ 'ਚ ਫਰਕ ਆ, ਮੇਰੇ ਵਾਲੇ ਤੇ ਬੁੜੀ ਵਾਲੇ ਸੀਨ ਤਾਂ ਰੱਖ ਲੈਂਦਾ, ਤੂੰ ਆਉਣਾ ਸੀ ਗੱਲਾਂ, ਇਹਦਾ ਸੀਨ ਡਿਲੀਟ ਕਰ ਦਿੰਦਾ।
ਤੇ ਸੈੱਟ ਤੇ ਵੀਰੇ ਪਤਾ ਤੂੰ ਸੈੱਟ ਤੇ ਨਾ ਸੋਫੀ ਰਿਹਾ ਕਰ, ਆਹ ਇੱਕ ਤਾਂ ਬੀੜੀਆਂ ਜੀਆਂ ਨੇ ਲਿਆ ਕਰ, ਇੱਧਰੋਂ ਤੇਰਾ ਦਿਮਾਗ ਬੀੜੀਆਂ ਨੇ ਚੱਟ ਚੱਟ ਰੱਖਿਆ ਭਾਈ, ਗੁੱਸਾ ਕਰ, ਗਿੱਲਾ ਕਰ।
ਮੇਰੇ ਕਰਦੇ ਯਾਰ ਤੂੰ ਸਾਰੇ। ਜਾ ਮੂੰਹ ਦਿਮਾਗ।
ਇਹ ਤਾਂ ਕੱਲਾ ਕਹਿਣਾ ਸੌਖਾ ਗਾ, ਲੋਕ ਕਹਿੰਦੇ ਨਾ ਉਹ ਆਏ ਆ, ਉਹ ਆਏ ਆ। ਇਹ ਮੈਨੂੰ ਲੱਗਦਾ ਕਰਤਾ ਇਹ ਇਹੋ ਜਿਹੀਆਂ ਚ ਨਹੀਂ ਕੰਮ, ਵੱਡੀਆਂ ਫਿਲਮਾਂ 'ਚ ਤਾਂ ਕਰੀ ਖੜੇ ਆ, ਉੱਥੇ ਤਾਂ ਇਦੋਂ ਵੀ ਭੈੜਾ ਕੰਮ ਆ ਪੁੱਤ।
ਉੱਥੇ ਤਾਂ ਬਈ ਬਾਲੇ ਭੈੜੇ ਹੁੰਦੇ ਡਾਇਰੈਕਟਰ, ਮੈਨੂੰ ਪਤਾ ਗੱਲ।
ਉਹ ਤਾਂ ਬਾਹਲੇ ਭੈੜੇ ਐਕਟ, ਆਪਾਂ ਤਾਂ ਥੋੜੇ ਕੁਛ ਵੀ ਨਹੀਂ, ਉਹ ਤਾਂ ਇਦੋਂ ਵੀ ਉੱਤੇ ਨੇ ਆਪਣੇ ਤੋਂ।
ਆਪਾਂ ਤਾਂ ਇੱਕ ਤਾਂ ਇਹਦਾ ਆਪਣੀ ਫੈਮਿਲੀ ਸਮਝ ਕਰਦੀ।
ਇਹ
ਇਹ ਤਾਂ ਲੈ ਆਪਾਂ ਊਂ ਆਪਦਾ ਆਪਦਾ ਕੁਛ ਹੈ, ਇਹ ਤਾਂ ਕੁਛ ਨਹੀਂ ਹੁੰਦਾ, ਚੱਲੀ ਜਾਂਦਾ ਗੱਲ ਕਰ। ਜਿੱਥੇ ਵੱਡੀਆਂ ਫਿਲਮਾਂ ਉਹ ਤਾਂ ਇਦੋਂ ਵੀ ਔਖਾ ਬਈ।
ਉਹਦਾ ਡਾਇਰੈਕਟਰ ਮੂੰਹ ਤੇ ਮਾਰਦੇ ਨੇ।
ਮੂੰਹ ਤੇ ਵੀ ਇੱਕ ਆਏ ਆ ਵਿੱਕੀ, ਉਹ ਤਾਂ ਐ ਨਹੀਂ ਪਤਾ ਜੇ ਉਹਨੇ ਕਹਤਾ ਕਿ ਤੂੰ ਨਹਿਰ 'ਚ ਛਾਲ ਮਾਰਨੀ ਆ, ਉਹ ਐ ਨਹੀਂ ਬੰਦਾ ਕਹਿ ਸਕਦਾ ਕਿ ਤੂੰ ਨਹੀਂ ਮਾਰਨੀ, ਉਹ ਮਾਰਨੀ ਪਊ ਕਿ ਮੈਂ ਕਹਿ ਦੂੰ ਕਿ ਮੈਂ ਤਾਂ ਮਾਰਦੀ ਨਹੀਂ। ਉੱਥੇ ਜਿਹੜਾ ਕੰਮ ਸਕ੍ਰਿਪਟ 'ਚ ਲਿਖਿਆ ਪਿਆ ਉਹ ਕਰਨਾ ਹੀ ਪਊ, ਐ ਥੋੜੀ ਆ।
ਤੂੰ ਬਣੇਗਾ।
ਫਿਰ ਮੈਨੂੰ ਬਣਾ ਦੋ ਬੰਦਾ, ਹੋਰ ਕੀ ਆ, ਮੈਨੂੰ ਬਣਾ ਦੋ ਬੰਦਾ,
ਗੱਡੀਆਂ ਸੱਚੀ ਵਿੱਚ ਹੀ।
ਤੇ ਤੂੰ ਮਾਂ ਨਹੀਂ ਬਣੇਗੀ।
ਬਸ ਦਾੜੀ ਤਾਂ ਮੁੰਨੀ ਬੈਠਾਂਗਾ।
ਫਿਰ ਮੈਂ ਮਾਂ ਬਣਨਾ।
ਤੂੰ ਬਣੇ ਦੀ ਇਹਨੂੰ, ਇਹਦਾ ਮੰਨ ਲਾ ਵੀ ਦਿਓਰ ਬਣ ਜੀ ਤੂੰ, ਇਹਦਾ ਚੰਗਾ ਦਿਓਰ ਵਾਲਾ ਰੋਲ ਕਰ ਲਈ।
ਤੂੰ ਹੀ ਬਣ ਜਾਣਾ ਯਾਰ, ਬਣਦਾ ਕੀ ਹੈ? ਤੂੰ ਕਿਉਂ ਨਹੀਂ ਬਣਦਾ? ਤਿਆਰ ਹੋ ਜਾਣਾ ਤੂੰ ਤਾਂ ਆਪ ਹੋ ਜਾ, ਹੁਣ ਤਾਂ ਤੈਨੂੰ ਕਹਿ ਕੇ ਤੇ ਤਿਆਰ ਇਹੀ
ਮੈਂ ਬਣਦਾ ਫਿਰ।
ਆ ਦੇਖੋ ਕੱਲ
ਹੋ ਜੂ, ਆ ਵਧੀਆ
ਚੱਲ ਫਿਰ ਹੋਰ ਤਿਆਰ।
ਬਣੀ ਬਣਾਈ ਕਰਤੀ ਵੀ ਕੱਲ।
ਆ ਹੋ ਜੂ, ਹਾਂ ਵਧੀਆ ਤਿਆਰ।
ਲੈ ਬਾਈ, ਸਵੀਟੀ ਨੇ ਕੱਲੀ ਨੇ ਸਾਰਿਆਂ ਦੀ ਕਲਾਸ ਲਾਤੀ।
ਚੱਲ
ਇਹ ਅਣਖ ਵਾਲੀ ਤੀਵੀਂ ਹੈਗੀ।
ਅਣਖ ਵਾਲੀ ਨੀ ਬੰਦਾ ਸਮਝਦੇ ਨਹੀਂ ਕਿਉਂ ਐ ਥੋੜੀ ਹੁੰਦਾ।
ਮੈਂ ਕੁੜਤਾ, ਆਹ ਕੁੜਤਾ ਚਾਦਰ ਹੀ ਲਾਵਾਂ ਫਿਰ ਕਿ ਐਂ ਬਣਾ ਲਾਂ?
ਚੱਲ ਤਿਆਰ ਹੋ ਜਾ ਬਸ।
ਬਾਈ ਬਣ ਕੇ ਛੇਤੀ ਕਰ ਤੂੰ ਵੀ ਯਾਰ। ਹੁਣ ਮੈਂ ਤਾਂ ਕਹਿਣਾ ਹੀ ਕੀ ਹੁੰਦਾ ਆ ਕੁੜਤੇ ਚਾਦਰੇ ਵਾਲਾ ਕਿਹੜਾ ਸੀਨ ਆ ਯਾਰ?
ਗਰਮੀ 'ਚ ਮਰ ਜਾਏਗਾ, ਥੱਲੋਂ ਤਾਂ ਲਾ ਦੇ ਆਹ, ਗਰਮੀ 'ਚ ਮਰ ਜਾਏਗਾ।
ਇੱਥੇ ਤੂੰ ਮੈਨੂੰ ਕੀ ਆ ਹੁਣ?
ਐਂ ਰਵਾਂ ਲੋਅਰ ਚ
ਕੁੜਤੇ ਚਾਦਰੇ ਵਾਲਾ ਕੋਈ ਸੀਨ ਹੀ ਨਹੀਂ ਹੈਗਾ।
ਹੈ?
ਚੱਲ ਰਹਿਣ ਦੇ ਸਵੀਟੀ, ਕੁੜਤੇ ਚਾਦਰ ਨੂੰ ਸਿੰਪਲ ਹੀ ਠੀਕ ਆ, ਆਈਂ ਆ ਜਾਊਗਾ,
ਹੋਰ ਆਈ।
ਚੱਲ ਆਏਂ ਕਰ, ਕੁੜਤੇ ਤੇ ਸੋਹਣਾ
ਆਈਂ ਆ ਜਾ।
ਲੈ ਤੁਸੀਂ ਜਾਓ
ਲੱਗਦਾ ਸੋਹਣਾ ਲੱਗਦਾ।
ਚੱਲ ਕੁੜਤਾ ਚਾਦਰਾ ਪਾਲਾ, ਸਵੀਟੀ ਕਹਿੰਦੀ ਸੋਹਣਾ ਲੱਗਦਾ ਕੁੜਤਾ ਚਾਦਰਾ।
ਵੀਡੀਓ।
ਮੇਰੀ ਪੱਗ ਦੀ ਕਰਾ ਦੇ ਪੋਣੀ ਭਾਬੀਏ, ਮੈਂ ਕਾਲਜ ਨੂੰ ਜਾਣਾ ਜੱਚ ਕੇ।
ਹਾਂ, ਮੇਰੀ ਪੱਗ ਦੀ ਕਰਾ ਦੇ ਭਾਬੀ।
ਹਾਏ
ਵਿੱਕੀ ਆਵਾਜ਼ ਹੀ ਵਾਲੀ ਸੁਣੀ ਤੇ ਗਰਾਰੀਆਂ ਵਾਲੀਆਂ ਘੈਂਟ ਮਾਰਦਾ ਭੈਣ ਦਾ ਵੀਰ।
ਹੈ ਮਾਹੀ ਵੇ ਮਾਹੀ ਮੈਨੂੰ ਵੈਦ ਮੰਗਾ ਦੇ, ਮਾਹੀ ਵੇ ਮਾਹੀ ਮੈਨੂੰ ਵੈਦ ਮੰਗਾ ਦੇ, ਆ ਜਾਵੇ ਸਾਹ ਸੁੱਖ ਦਾ ਵੇ ਮੇਰਾ ਕੱਲ ਦਾ, ਕੱਲ ਦਾ ਕਾਲਜਾ ਦੁੱਖ ਦਾ ਵੇ ਮੇਰਾ ਕੱਲ ਦਾ।
ਹੋ ਤੇਰਾ ਨੀ ਕਸੂਰ, ਤੇਰੇ ਰੰਗ ਦਾ ਕਸੂਰ, ਤੇਰਾ ਨੀ ਕਸੂਰ, ਗੋਰੇ ਰੰਗ ਦਾ ਕਸੂਰ, ਸੌ ਰੱਬ ਦੀ ਲੱਗੇ ਤੂੰ ਧੁੱਪ ਵਿੱਚ ਖਿੱਲ ਵਰਗੀ ਨੀ ਛੜੇ
ਦੇਖਿਆ ਵਿਚਾਲੇ ਬਹਾ ਲਈ ਬੇਬੇ।
ਨੀ ਛੜੇ ਬੰਦੇ ਦੀ, ਬੰਦੇ ਦੀ ਹੁੰਦੀ ਐ ਅੱਖ ਇੱਲ ਵਰਗੀ ਨੀ ਛੜੇ।
ਬੰਦੇ ਦੀ ਅੱਖ ਇੱਲ ਵਰਗੀ ਨੀ ਛੜੇ ਬੰਦੇ ਦੀ।
ਹੁੰਦੀ ਹੈ।